ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡਉਤ ਬੰਦਨ ਅਨੇਕ ਵਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੁ ਗੁਰੂ, ਨਾਨਕ ਦੇ ਕਰ ਹਾਥ।
ਬਿਰਦ ਬਿਰਦ ਪ੍ਰਭ ਆਇਆ।
ਪਰਿਆ ਦੋਸ ਨਾਹੀ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਤੂੰ ਸੁਲਤਾਨ ਕਾ ਮੀਆਂ,
ਤੇਰੀ ਕਵਣ ਵਡਾਈ।
ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਿਉ ਕਥੀ ਕਥੇ ਕਤ ਦੇਖਾਂ, ਮੈਂ ਅਕਥ ਨ ਕਥ ਨ ਜਾਈ।
ਕਹਿ ਨਾ ਜਾਈ।
ਜੋ ਤੁਧ ਭਾਵੈ ਸੋਈ ਸਭ ਹੋਈ ਆਖਾ, ਤੇ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਮਹਾਰਾਜ ਦੀ ਕਿਰਪਾ ਦੁਆਰਾ, ਦਿਆਲਤਾ ਦੁਆਰਾ, ਰਹਿਮਤ ਬਖਸ਼ਿਸ਼ ਹੋਈ ਮਹਾਰਾਜ ਜੀ ਦੀ। ਤੇ ਜੋ 15ਵੀਂ ਅਸ਼ਟਪਦੀ ਹੈ, ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਗੁਰੂ ਮਹਾਰਾਜ ਜੀ ਸਮਝਾ ਰਹੇ ਹਨ, ਕਹਿੰਦਾ ਜਿਹੜਾ ਪਰਮੇਸ਼ਰ ਜੀ ਹੈ, ਸਾਰੀਆਂ ਸ਼ਕਤੀਆਂ ਦੇ ਨਾਲ ਉਹ ਪ੍ਰਭੂ ਜੀ ਭਰਪੂਰ ਹੈ ਤੇ ਆਪਣੇ ਜੀਵਾਂ ਦੀ ਪੀੜਾ ਨੂੰ ਵੀ ਜਾਣਦਾ ਹੈ। ਜਾ ਕੈ ਸਿਮਰਨ ਉਧਰਿਆ, ਕਹਿੰਦੇ ਜਿਹਦੇ ਸਿਮਰਨ ਕਰਦੇ ਨਾਲ ਉਧਾਰ ਹੋ ਜਾਂਦਾ ਹੈ। ਨਾਨਕ ਤਿਸ ਬਲਿਹਾਰ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਪ੍ਰਭੂ ਜੀ ਤੋਂ ਮੈਂ ਬਲਿਹਾਰ ਬਲਿਹਾਰ ਜਾਂਦਾ ਹਾਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ। ਟੂਟੀ ਗੰਢਣ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਗੋਪਾਲ ਦਾ ਮੇਰਾ ਗੋਪਾਲ, ਟੂਟੀ ਗੰਢਣ ਹਾਰ ਗੋਪਾਲ। ਗੋ ਕਹਿੰਦੇ ਸ੍ਰਿਸ਼ਟੀ ਧਰਤੀ ਨੂੰ, ਪਾਲ ਕਹਿੰਦੇ ਪਾਲਣੇ ਵਾਲਾ। ਕਹਿੰਦਾ ਜੋ ਮੇਰਾ ਪ੍ਰਭੂ ਹੈ, ਜੋ ਗੋਪਾਲ ਹੈ, ਸਾਰੇ ਜੀਆਂ ਦੀ ਆਪ ਹੀ ਪ੍ਰਤਿਪਾਲਨਾ ਕਰਦਾ ਹੈ ਤੇ ਟੁੱਟੇ ਹੋਏ ਨੂੰ ਗੰਢਣ ਵਾਲਾ ਵੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਭਾਵ ਸਾਰੇ ਜੀਵਨ ਨੂੰ ਆਪਣੇ ਨਾਲ ਮੇਲ ਲੈਣ ਵਾਲਾ ਵੀ ਉਹੀ ਹੈ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੇ। ਉਹ ਜਿਹੜਾ ਪਰਮੇਸ਼ਰ ਹੈ, ਉਹਦੇ ਮਨ ਵਿੱਚ ਸਾਰੀ ਸ੍ਰਿਸ਼ਟੀ ਦਾ ਫਿਕਰ ਹੈ। ਸਗਲ ਕੀ ਚਿੰਤਾ, ਸਾਰੀ ਚਿੰਤਾ, ਸਗਲ ਕੀ ਚਿੰਤਾ ਉਹਦੇ ਮਨ ਵਿੱਚ ਹੈ, ਪਰਮੇਸ਼ਰ ਦੇ ਵਿੱਚ।
ਤਿਸ ਤੇ ਬਿਰਥਾ ਕੋਈ ਨਾਹਿ। ਤੇ ਹੇ ਮੈਂ ਤਾਂ ਉੱਤੇ ਕਹਿੰਦਾ ਕੋਈ ਸੱਖਣਾ ਨਹੀਂ ਕੋਈ ਰਹਿ ਸਕਦਾ ਹੈ, ਕਿਉਂਕਿ ਸਾਰੇ ਚਿੰਤਾ ਕਰਨੇ ਵਾਲਾ ਉਹ ਆਪ ਹੈ, ਤੋਂ ਸੱਖਣਾ ਕੋਈ ਵੀ ਨਹੀਂ ਰਹਿ ਸਕਦਾ ਹੈ। ਤਿਸ ਤੇ ਬਿਰਥਾ ਕੋਈ ਨਾਹਿ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਰੇ ਮਨ ਮੇਰੇ ਸਦਾ ਹਰ ਜਾਪ, ਅਬਿਨਾਸੀ ਪ੍ਰਭ ਆਪੇ ਆਪ। ਹੇ ਮੇਰੇ ਮਨ, ਤਾਂ ਤੇ ਉਸ ਪ੍ਰਭੂ ਨੂੰ ਜਪਣਾ ਕਰ ਜੋ ਸਦਾ ਰਹਿਣੇ ਵਾਲਾ ਹੈ। ਅਬਿਨਾਸੀ ਪ੍ਰਭ ਆਪੇ ਆਪ, ਜੋ ਉਹ ਆਪਣੇ ਆਪ ਹੀ ਸਾਰਾ ਕੁਛ ਹੈ, ਭਾਵ ਉਸ ਦੇ ਤੁਲ ਕੋਈ ਹੋਰ ਨਹੀਂ ਹੈ। ਅਬਿਨਾਸੀ ਪ੍ਰਭ ਆਪੇ ਆਪ, ਉਹ ਨਾਸ ਤੋਂ ਰਹਿਤ ਹੈ, ਸਦਾ ਰਹਿਣ ਵਾਲਾ ਹੈ। ਮੇਰੇ ਮਨ, ਉਹਦਾ ਜਾਪ ਕਰ ਤੂੰ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਪਨ ਕੀਆ ਕਛੂ ਨਾ ਹੋਏ, ਜੇ ਸੋ ਪ੍ਰਾਨੀ ਲੋਚੈ ਕੋਏ। ਮਹਾਰਾਜ ਜੀ ਕਹਿੰਦੇ, ਉਹਦੀ ਸਹਾਇਤਾ ਤੋਂ ਬਿਨਾਂ, ਵਾਹਿਗੁਰੂ ਜੀ ਦੀ ਸਹਾਇਤਾ ਤੋਂ ਬਿਨਾਂ ਪ੍ਰਾਣੀ ਦਾ ਆਪਣਾ ਕੀਤਾ ਕੁਝ ਵੀ ਨਹੀਂ ਹੁੰਦਾ ਹੈ। ਭਾਵੇਂ ਕੋਈ 100 ਵਾਰ ਪਿਆ ਆਲੋਚਨਾ ਕਰਦਾ ਰਹੇ, ਜੇ ਸੋ ਪ੍ਰਾਣੀ ਲੋਚੈ ਕੋਏ। ਉਹ ਜੋ ਆਪ ਕਰਦਾ ਹੈ ਨਾ, ਉਹ ਤੋਂ ਬਗੈਰ ਕੁਝ ਨਹੀਂ ਹੁੰਦਾ ਹੈ। ਜਿੰਨਾ ਮਰਜ਼ੀ ਅਸੀਂ ਲੋਚਾ ਕਰਦੇ ਰਹੀਏ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤਿਸ ਬਿਨ ਨਾਹੀ ਤੇਰੈ ਕਿਛ ਕਾਮ, ਗਤ ਨਾਨਕ ਜਪ ਏਕ ਹਰਿ ਨਾਮ। ਉਸ ਵਾਹਿਗੁਰੂ ਤੋਂ, ਪ੍ਰਭੂ ਤੋਂ ਬਿਨਾਂ ਤੇਰੇ ਕੰਮ ਦਾ ਕੋਈ ਹੋਰ ਕੁਝ ਵੀ ਨਹੀਂ ਹੈ। ਗਤ ਨਾਨਕ ਜਪ ਏਕ ਹਰਿ ਨਾਮ, ਤਾਂ ਤੇ ਕਹਿੰਦੇ ਇੱਕ ਹਰੀ ਦਾ ਨਾਮ ਜਪਣਾ ਕਰ। ਹੇ ਨਾਨਕ, ਜਿਹਦੇ ਨਾਲ ਤੇਰੀ ਗਤੀ ਪ੍ਰਾਪਤ ਹੋ ਜਾਵੇਗੀ ਤੈਨੂੰ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਦੂਸਰਾ ਪਦਾ 15ਵੀਂ ਅਸ਼ਟਪਦੀ ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਰੂਪਵੰਤ ਹੋਈ ਨਾਹੀ ਮੋਹੈ, ਰੂਪਵੰਤ ਹੋਏ ਨਾਹੀ ਮੋਹੈ। ਕਹਿੰਦਾ ਕੋਈ ਕਿੰਨਾ ਵੀ ਸੁੰਦਰ ਰੂਪ ਵਾਲਾ ਹੋਵੇ, ਨਾ ਸਮਝ ਲਵੇ ਕਿ ਮੈਂ ਆਪਣੀ ਸੁੰਦਰਤਾ ਨਾਲ ਜਗਤ ਨੂੰ ਮੋਹ ਰਿਹਾ ਹਾਂ। ਇਹ ਨਾ ਸਮਝ ਲਵੇ ਕੋਈ ਵੀ ਜੀਵ ਕਿ ਮੈਂ ਆਪਣੀ ਸੁੰਦਰਤਾ ਨਾਲ ਜਗਤ ਨੂੰ ਮੋਹ ਰਿਹਾ ਹਾਂ।
ਕਹਿੰਦਾ ਇਹ ਨਾ ਸਮਝੇ ਕੋਈ ਵੀ। ਪ੍ਰਭ ਕੀ ਜੋਤ ਸਗਲ ਘਟ ਸੋਹੈ। ਮਹਾਰਾਜ ਜੀ ਕਹਿ ਰਹੇ ਹੈ, ਉਹ ਸੁੰਦਰਤਾ ਜਿਹੜੀ ਜੋਤ ਹੈ, ਉਹਦੀ ਜਿਹੜੀ ਸੁੰਦਰਤਾ, ਉਹਦੇ ਨਾਲ ਸਾਰਾ ਸੰਸਾਰ ਮੋਹਿਆ ਜਾ ਰਿਹਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਜਿਹੜੀ ਸੁੰਦਰਤਾ ਪ੍ਰਭੂ ਦੀ ਜੋਤ ਦੀ ਸਾਰੇ ਸਰੀਰਾਂ ਵਿੱਚ ਸੁੰਦਰਤਾ ਦੇ ਰਹੀ ਹੈ। ਧਨਵੰਤਾ ਹੋਏ ਕਿਆ ਕੋ ਗਰਵ ਹੈ। ਕਹਿੰਦਾ ਜੇ ਬੰਦਾ ਧਨ ਵਾਲਾ ਹੈ, ਪੈਸੇ ਵਾਲਾ ਹੈ, ਫਿਰ ਜੇ ਕੋਈ ਹੰਕਾਰ ਕਰ ਜਾਵੇ ਬੰਦਾ, ਕਹਿੰਦਾ ਧਨਵੰਤਾ ਹੋਏ ਕਿਆ ਕੋ ਗਰਵ ਹੈ, ਜਾਂ ਸਭ ਕਿਛ ਤਿਸ ਕਾ ਦੀਆ ਦਰਵ ਹੈ। ਕਹਿੰਦਾ ਸਾਰੀ ਜਿਹੜੀ ਧਨ ਹੈ, ਦੌਲਤ ਹੈ, ਉਹ ਵਾਹਿਗੁਰੂ ਦਾ ਦਿੱਤਾ ਹੋਇਆ ਹੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਤਿ ਸੂਰਾ ਜੇ ਕੋ ਕਹਾਵੈ। ਮਹਾਰਾਜ ਜੀ ਕਹਿੰਦੇ ਜੇ ਕੋਈ ਆਪਣੇ ਆਪ ਨੂੰ ਬੜਾ ਸੂਰਮਾ ਸਮਝੇ, ਬਹਾਦਰ ਸਮਝੇ, ਕਹਾਵੇ ਆਪਣੇ ਆਪ ਨੂੰ, ਇਹ ਵਿਚਾਰ ਕਰਕੇ ਦੇਖੋ, ਇਹ ਵਿਚਾਰ ਕਰਕੇ ਦੇਖ ਲਓ। ਮਹਾਰਾਜ ਜੀ ਕਹਿੰਦੇ, ਪ੍ਰਭ ਕੀ ਕਲਾ ਬਿਨਾ ਕਹਿ ਧਾਵੈ। ਕਹਿੰਦਾ ਵਾਹਿਗੁਰੂ ਪਰਮੇਸ਼ਰ ਦੀ ਸ਼ਕਤੀ ਤੋਂ ਬਿਨਾਂ ਕੀ ਦੌੜ ਭੱਜ, ਕਹਿੰਦਾ ਦੌੜ ਭੱਜ ਕਿਆ ਕਰ ਸਕਦਾ ਹੈ? ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਿਉਂ ਜਿਹੜੀ ਪ੍ਰਭੂ ਦੀ ਸ਼ਕਤੀ ਹੈ, ਜੋਤ ਹੈ ਸਾਡੇ ਅੰਦਰ, ਉਹਦੇ ਨਾਲ ਹੀ ਸਾਰੇ ਸਰੀਰ ਦੀ ਹੈ ਜਿਹੜੀ ਕਾਰਜ ਹੈ ਜਿੰਨੇ ਵੀ ਹੋ ਰਹੇ ਹਨ। ਜੇ ਕੋਈ ਮਹਾਰਾਜ ਕਹਿੰਦਾ ਆਪਣੇ ਆਪ ਨੂੰ ਇਹ ਕਹਾਵੇ ਵੀ ਮੈਂ ਕਰ ਰਿਹਾ, ਅਸੀਂ ਨਹੀਂ ਕਰ ਰਹੇ, ਜੋਤ ਹੈ ਜਿਹੜੀ ਪਰਮੇਸ਼ਰ ਦੀ, ਉਹ ਆਪ ਹੀ ਇਹ ਸਾਰੇ ਕਾਰਜ ਕਰ ਰਹੀ ਹੈ। ਜੇ ਕੋ ਹੋਏ ਬਹਿ ਦਾਤਾਰ, ਜੇ ਕੋਈ ਦਾਨੀ ਬਣ ਕੇ ਬੈਠ ਜਾਵੇ, ਦਾਤਾ ਬਣ ਕੇ ਬੈਠ ਜਾਵੇ, ਮਹਾਰਾਜ ਜੀ ਕਹਿੰਦੇ, ਤਿਸ ਦੇਨਹਾਰ ਜਾਣੈ ਗਾਵਾਰ। ਤਾਂ ਜਿਹੜਾ ਵਾਹਿਗੁਰੂ ਜੀ ਹੈ, ਦਾਤਾ ਹੈ, ਉਹ ਜਿਹੜਾ ਇਨਸਾਨ ਹੈ ਉਸ ਨੂੰ ਮੂਰਖ ਜਾਣੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰ ਪ੍ਰਸਾਦ ਤੁਟੈ ਹਉ ਰੋਗ, ਨਾਨਕ ਸੋ ਜਨ ਸਦਾ ਅਰੋਗ। ਕਹਿੰਦਾ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਤੇ ਜਿਹੜਾ ਸਾਡਾ ਹਉਮੈ ਦਾ ਰੋਗ ਹੈ ਉਹ ਖਤਮ ਹੋ ਜਾਂਦਾ, ਉਹਦਾ ਨਾਸ ਹੋ ਜਾਂਦਾ ਹੈ। ਨਾਨਕ ਸੋ ਜਨ ਸਦਾ ਅਰੋਗ। ਜਦੋਂ ਹਉਮੈ ਦਾ ਰੋਗ ਕੱਟ ਦਿੱਤਾ ਮਹਾਰਾਜ ਜੀ ਨੇ ਆਪਣੀ ਕਿਰਪਾ ਦੇ ਨਾਲ, ਤਾਂ ਜਿਹੜਾ ਜਨ ਹੈ ਨਾਨਕ, ਉਹ ਸਦਾ ਅਰੋਗ ਹੋ ਜਾਂਦਾ ਹੈ, ਨਵਾਂ ਨਰੋਆ ਹੋ ਜਾਂਦਾ ਹੈ, ਵਿਕਾਰਾਂ ਕੋਲੋਂ ਬਚ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਹ ਦੂਸਰਾ ਪਦਾ ਸੀ, ਹੁਣ ਤੀਸਰਾ ਪਦਾ ਸ਼ੁਰੂ ਕਰਨ ਲਈ ਮਹਾਰਾਜ ਜੀ ਨੂੰ ਬੇਨਤੀ ਹੈ, ਕਿਰਪਾ ਕਰੋ ਜੀ। ਹੁਣ ਮਹਾਰਾਜ ਜੀ ਅੱਗੇ ਸਮਝਾ ਰਹੇ ਹਨ, ਉਦਾਹਰਣਾਂ ਦੇ ਕੇ ਸਮਝਾ ਰਹੇ, ਇੱਕ ਮੰਦਰ ਦੀ ਉਦਾਹਰਣ ਦੇ ਰਹੇ ਹਨ, ਇੱਕ ਪੱਥਰ ਦੀ ਦੇ ਰਹੇ ਹਨ, ਫਿਰ ਦੇ ਰਹੇ ਹਨ ਕਿ ਜੇ ਕਿਤੇ ਹਨੇਰਾ ਤੇ ਦੀਪਕ ਦਾ ਪ੍ਰਕਾਸ਼ ਹੋ ਜਾਵੇ। ਫਿਰ ਕਹਿੰਦੇ ਜਿਹੜਾ ਸਾਧੂ ਉਹਨੂੰ ਮਿਲਾਪ ਹੋ ਜਾਵੇ ਉਹਦੇ ਨਾਲ, ਫਿਰ ਜਿਹੜਾ ਕੁਮਾਰਗ ਤੋਂ ਸੁਮਾਰਗ ਤੇ ਬੰਦਾ ਆ ਜਾਂਦਾ ਹੈ। ਇਹਦੇ ਬਾਰੇ ਮਹਾਰਾਜ ਸਮਝਾ ਰਹੇ ਹਨ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਉ ਮੰਦਰ ਕੋ ਥੰਮੈ ਥੰਮਨ, ਜਿਉ ਗੁਰ ਕਾ ਸ਼ਬਦ ਮੰਨੈ ਅਸ ਥੰਮਨ। ਜਿਸ ਤਰ੍ਹਾਂ ਅਸੀਂ ਮਕਾਨ ਬਣਾ ਲੈਂਦੇ ਹਾਂ, ਘਰਾਂ ਵਿੱਚ ਮਕਾਨ ਬਣਾਏ ਹੋਏ ਆਪਾਂ ਨੇ, ਸਾਰਿਆਂ ਨੇ, ਉਹਦੇ ਥੱਲੇ ਜਦ ਤੱਕ ਥੰਮ ਨਹੀਂ ਨਾ ਲਾਉਂਦੇ ਸਹਾਰੇ ਵਾਸਤੇ, ਉਦੋਂ ਤੱਕ ਉਹ ਟਿਕਦਾ ਨਹੀਂ ਹੈ, ਉਹ ਖੜਾ ਨਹੀਂ ਰਹਿ ਸਕਦਾ। ਥੰਮ ਲਾਉਣਾ ਪੈਂਦਾ, ਉਹਦਾ ਸਹਾਰਾ ਲਾਉਣਾ ਪੈਂਦਾ, ਉਹਨੂੰ ਸਪੋਰਟ ਦੇਣੀ ਪੈਂਦੀ ਹੈ। ਜਿਉ ਮੰਦਰ ਕੋ ਥੰਮੈ ਥੰਮਣ, ਜਿਉ ਉਹਦੇ ਕਹਿੰਦੇ ਸਹਾਰਾ ਦੇਣਾ ਪੈਂਦਾ ਥੰਮ ਲਾ ਕੇ। ਤਿਉ ਗੁਰ ਕਾ ਸ਼ਬਦ ਮੰਨੈ ਅਸ ਥੰਮਣ, ਜਿਹੜਾ ਗੁਰੂ ਦਾ ਸ਼ਬਦ ਹੈ ਉਹ ਮਨ ਦਾ ਸਹਾਰਾ ਹੈ, ਉਹ ਮਨ ਵਾਸਤੇ ਸਹਾਰਾ ਲੈਣਾ ਪੈਂਦਾ ਹੈ, ਲਾਉਣਾ ਪੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਹੜਾ ਦੌੜਿਆ ਹੋਇਆ ਮਨ ਹੈ, ਇਹਨੂੰ ਰੋਕਣੇ ਵਾਸਤੇ ਜਿਹੜਾ ਸ਼ਬਦ ਦਾ ਥੰਮ ਹੈ ਉਹ ਮਨ ਨੂੰ ਲਾਉਣਾ ਪੈਂਦਾ ਹੈ ਸਹਾਰਾ ਦੇਣ ਵਾਸਤੇ। ਅੱਗੇ ਕਹਿੰਦੇ ਜਿਉ ਪਾਖਾਨ ਨਾਵ ਚੜ੍ਹ ਤਰੈ, ਪ੍ਰਾਣੀ ਗੁਰ ਚਰਨ ਲਗਤ ਨਿਸਰੈ। ਕਹਿੰਦੇ ਜਿਹੜਾ ਪੱਥਰ ਹੈ ਨਾ, ਉਹ ਤੁਸੀਂ ਪਾਣੀ ਵਿੱਚ ਡੁੱਬ ਜੂਗਾ ਜਿਹੜਾ ਪੱਥਰ ਹੈ, ਪਰ ਕਹਿੰਦਾ ਜੇ ਬੇੜੀ 'ਤੇ ਚੜਾ ਲਿਆ ਜਾਵੇ ਫਿਰ ਪਾਰ ਲੰਘ ਜਾਂਦਾ ਉਹ। ਇਹਦਾ ਮਤਲਬ ਹੈ ਜਿਉ ਪਾਖਾਨ ਨਾਵ ਚੜ੍ਹ ਤਰੈ, ਇਹ ਜਿਵੇਂ ਕਹਿੰਦਾ ਕਿ ਪੱਥਰ ਬੇੜੀ ਉੱਪਰ ਚੜ੍ਹ ਕੇ ਪਾਰ ਹੋ ਜਾਂਦਾ ਹੈ, ਇਵੇਂ ਪ੍ਰਾਣੀ ਗੁਰ ਚਰਨ ਲਗਤ ਨਿਸਤਰੈ। ਜਿਹੜਾ ਪ੍ਰਾਣੀ ਹੈ, ਜੀਵ ਹੈ, ਕਹਿੰਦਾ ਉਹ ਗੁਰੂ ਚਰਨਾਂ ਦੇ ਨਾਲ ਲੱਗ ਕੇ ਭਵ ਸਾਗਰ ਤੋਂ ਤਰ ਜਾਂਦਾ ਹੈ, ਭਾਵ ਮੁਕਤੀ ਪਾ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਉ ਅੰਧਕਾਰ ਦੀਪਕ ਪ੍ਰਕਾਸ਼, ਗੁਰੂ ਦਰਸ਼ਨ ਦੇਖ ਮਨ ਹੋਏ ਵਿਗਾਸ।
ਕਹਿੰਦਾ ਜਿਵੇਂ ਕੋਈ ਹਨੇਰਾ ਹੁੰਦਾ ਨਾ, ਹਨੇਰਾ, ਘੂਪ ਹੈ ਹਨੇਰਾ, ਉਹਨੂੰ ਦੂਰ ਕਰਨ ਵਾਸਤੇ ਕਿਆ ਉੱਥੇ ਦੀਵਾ ਜਦੋਂ ਬਾਲਿਆ ਜਾਂਦਾ ਹੈ ਤਾਂ ਪ੍ਰਕਾਸ਼ ਹੋ ਜਾਂਦਾ, ਹਨੇਰਾ ਦੂਰ। ਜਿਉ ਅੰਧਕਾਰ ਦੀਪਕ ਪ੍ਰਕਾਸ਼, ਜਦੋਂ ਦੀਵਾ ਪ੍ਰਕਾਸ਼ ਕਰ ਦਿੰਦੇ ਹਾਂ ਆਪਾਂ, ਚਾਨਣ ਕਰਦੇ ਹਾਂ, ਹਨੇਰਾ ਦਾ ਜਿਹੜਾ ਅਲੋਪ ਹੋ ਜਾਂਦਾ ਹੈ, ਹਨੇਰਾ ਦੂਰ ਹੋ ਜਾਂਦਾ ਹੈ। ਇਵੇਂ ਜਿਵੇਂ ਕਹਿੰਦੇ ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਇੱਥੇ ਜਿਹੜੇ ਗੁਰੂ ਦੇ ਦਰਸ਼ਨ ਆਪਾਂ ਕਰਦੇ ਹਾਂ, ਉਹ ਪ੍ਰਕਾਸ਼ ਸਰੂਪ ਹਨ, ਜੋਤ ਸਰੂਪ ਹਨ। ਦੇਖ ਮਨ ਹੋਏ ਵਿਗਾਸ, ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਗੁਰੂ ਦਾ ਦਰਸ਼ਨ ਕਰਕੇ ਮਨ ਦੇ ਵਿੱਚ ਖੇੜਾ ਆ ਜਾਂਦਾ ਹੈ, ਇੱਕ ਆਨੰਦ ਬਣ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅੱਗੇ ਮਹਾਰਾਜ ਸਮਝਾਉਂਦੇ ਕਿ ਬੀਆਬਾਨ ਜੰਗਲ ਦੀ ਗੱਲ, ਬਈ ਅਗਰ ਬੰਦਾ ਰਸਤੇ ਤੋਂ ਭਟਕ ਜਾਵੇ, ਇਹਨੂੰ ਰਸਤਾ ਮਿਲ ਜਾਵੇ, ਫਿਰ ਦੇਖੋ ਕਿੰਨਾ ਕੁਝ ਹੁੰਦਾ ਹੈ। ਜਿਉ ਮਹਾ ਉਦਿਆਨ ਮੈਂ ਮਾਰਗ ਪਾਵੈ। ਜਿੱਥੇ ਕੋਈ ਬੰਦਾ ਭੁੱਲ ਗਿਆ, ਬੜਾ ਪਹਾੜੀ ਉਜਾੜ ਹੈ, ਜੰਗਲ ਵਿੱਚ ਦੀ ਲੰਘ ਰਿਹਾ ਹੈ। ਉਦਿਆਨ ਕਹਿੰਦੇ ਜੰਗਲ ਨੂੰ, ਬੜਾ ਭਾਰੀ ਉਜਾੜ ਹੈ, ਜੰਗਲ ਹੈ। ਪਰ ਕਹਿੰਦੇ ਕਿਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਉਹਨੂੰ ਰਸਤਾ ਲੱਭ ਜਾਂਦਾ ਹੈ, ਰਸਤਾ ਲੱਭ ਜਾਂਦਾ ਹੈ। ਫਿਰ ਜਿਵੇਂ ਕਹਿੰਦੇ ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ, ਜਿਵੇਂ ਸਾਧੂ ਜਿਹੜਾ ਸੰਗ ਕਰਕੇ ਮਹਾਰਾਜ ਕਹਿੰਦੇ ਅੰਦਰ ਜਿਹੜਾ ਵਾਹਿਗੁਰੂ ਦੀ ਜੋਤ ਉਹ ਪ੍ਰਗਟ ਹੋ ਜਾਂਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤਿਨ ਸੰਤਨ ਕੀ ਬਾਂਛੋ ਧੂਰ, ਨਾਨਕ ਕੀ ਹਰ ਲੋਚਾ ਪੂਰ। ਗੁਰੂ ਮਹਾਰਾਜ ਜੀ ਕਹਿੰਦੇ, ਮੈਂ ਐਸੇ ਸੰਤਾਂ ਦੀ ਧੂੜੀ ਮੰਗਦਾ ਹਾਂ। ਤਿਨ ਸੰਤਨ ਕੀ ਬਾਂਛੋ ਧੂਰ, ਬਾਂਛੋ ਮੈਨੇ ਮੰਗਦਾ ਹਾਂ, ਧੂੜੀ ਮੰਗਦਾ ਹਾਂ। ਮਹਾਰਾਜ ਜੀ ਕਹਿੰਦੇ, ਨਾਨਕ ਕੀ ਹਰ ਲੋਚਾ ਪੂਰ, ਹੇ ਹਰੀ ਪਰਮੇਸ਼ਰ ਜੀ, ਨਾਨਕ ਦੀ ਜਿਹੜੀ ਇੱਛਾ ਇਹਨੂੰ ਪੂਰਨ ਕਰੋ। ਉਚਾਰਨ ਕਰੋ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਚੌਥਾ ਜਿਹੜਾ ਪਦਾ ਹੈ, 15ਵੀਂ ਅਸ਼ਟਪਦੀ ਦਾ ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਮਨ ਮੂਰਖ ਕਾਹੇ ਬਿਲਲਾਈਐ। ਹੇ ਮੇਰੇ ਮੂਰਖ ਮਨ, ਤੂੰ ਬਿਰਲਾਪ ਕਿਉਂ ਕਰਦਾ ਹੈ? ਮਹਾਰਾਜ ਕਹਿੰਦੇ, ਘਬਰਾਉਂਦਾ ਕਿਉਂ ਹੈ ਤੂੰ? ਮਨ ਮੂਰਖ ਕਾਹੇ ਬਿਲਲਾਈਐ, ਕਿਉਂ ਬਿਰਲਾਪ ਕਰਦਾ ਹੈ? ਮਹਾਰਾਜ ਜੀ ਕਹਿੰਦੇ, ਪੂਰਬ ਲਿਖੇ ਕਾ ਲਿਖਿਆ ਪਾਈਐ। ਜੋ ਸਾਡੇ ਪਹਿਲਾਂ ਦੇ ਲੇਖੇ ਲਿਖੇ ਹੋਏ ਹਨ, ਉਹੀ ਸਾਨੂੰ ਪ੍ਰਾਪਤ ਹੁੰਦੇ, ਉਹੀ ਚੀਜ਼ ਸਾਨੂੰ ਪ੍ਰਾਪਤ ਹੁੰਦੀ ਹੈ, ਉਹੀ ਚੀਜ਼। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪੂਰਬ ਦਾ ਮਤਲਬ ਜਿਹੜੇ ਪਹਿਲਾਂ ਸਾਡੇ ਕਰਮ ਅਸੀਂ ਕਰੇ ਆ, ਉਹਦੇ ਲੇਖ ਹੁੰਦੇ ਲਿਖੇ ਹੋਏ, ਫਿਰ ਉਹ ਸਾਨੂੰ ਉਸ ਹਿਸਾਬ ਨਾਲ ਸਾਡਾ ਜਿਹੜਾ ਜੀਵਨ ਚੱਲਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੁਖ ਸੁਖ ਪ੍ਰਭ ਦੇਵਨਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਜੋ ਪ੍ਰਭੂ ਹੈ ਕਹਿੰਦਾ, ਦੁੱਖ ਵੀ ਉਹ ਦਿੰਦਾ, ਸੁੱਖ ਵੀ ਉਹ ਹੀ ਦਿੰਦਾ ਹੈ। ਹੁਣ ਤੇਰਾ ਕੰਮ ਹੈ, ਮਹਾਰਾਜ ਜੀ ਕਹਿੰਦੇ, ਹੋਰ ਪਾਸੇ ਨੂੰ ਛੱਡ ਦੇ, ਜਾ ਇੱਧਰ ਉੱਧਰ ਜਾਣਾ ਛੱਡ ਦੇ। ਮਹਾਰਾਜ ਜੀ ਕਹਿੰਦੇ, ਹੋਰ ਪਾਸੇ ਤੇ ਉਸ ਪ੍ਰਭੂ ਨੂੰ ਯਾਦ ਕਰ ਜੋ ਤੇਰੇ ਦੁੱਖਾਂ ਦੀ ਨਿਵਰਤੀ ਕਰੇਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜੋ ਕਿਛ ਕਰੈ ਸੋਈ ਸੁਖ ਮਾਨ, ਭੂਲਾ ਕਾਹੇ ਫਿਰੈ ਅਜਾਨ। ਕਹਿੰਦਾ ਜੋ ਕੁਝ ਪ੍ਰਭੂ ਵੀ ਕਰਦਾ ਹੈ, ਪ੍ਰਭੂ ਜੀ ਕਰਦੇ ਹਨ, ਸੋਈ ਸੁਖ ਮਾਨ, ਕਹਿੰਦਾ ਤੂੰ ਉਸ ਨੂੰ ਸੁਖੇ ਕਰਕੇ ਮੰਨ। ਭੂਲਾ ਕਾਹੇ ਫਿਰੈ ਅਜਾਨ, ਕਹਿੰਦਾ ਤੂੰ ਇਹ ਭੁੱਲਿਆ ਭਟਕਿਆ, ਕਹਿੰਦਾ ਕਿਉਂ ਅਜਾਣ ਹੋਈ ਫਿਰ ਰਿਹਾ? ਮਹਾਰਾਜ ਜੀ ਕਹਿੰਦੇ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਅਜਾਣ ਤੇ ਬੇਸਮਝ ਨੂੰ ਕਿਹਾ ਹੈ, ਮੂਰਖ ਨੂੰ ਕਿਹਾ ਮਹਾਰਾਜ ਜੀ ਨੇ, ਕਹਿੰਦੇ ਹੋਰ ਲਾਲਚਾਂ ਵਿੱਚ ਨਾ ਭੁੱਲਿਆ ਭਟਕਿਆ ਫਿਰ, ਤੇ ਜੋ ਕੁਝ ਵੀ ਉਹ ਦੇ ਰਿਹਾ, ਪ੍ਰਭੂ ਜੀ ਕਰ ਰਿਹਾ, ਉਹਦੇ ਵਿੱਚ ਸੁਖ ਮਾਣ। ਉਚਾਰਨ ਕਰ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰੂ ਮਹਾਰਾਜ ਜੀ ਉਪਦੇਸ਼ ਕਰਦੇ ਹਨ, ਕੌਣ ਵਸਤ ਆਈ ਤੇਰੇ ਸੰਗ, ਕਿਹੜੀ ਵਸਤੂ ਤੇਰੇ ਨਾਲ ਆਈ ਸੀ? ਮਹਾਰਾਜ ਜੀ ਕਹਿੰਦੇ, ਸੋਚ ਕੇ ਦੇਖ ਤੂੰ, ਕੌਣ ਵਸਤ ਆਈ ਤੇਰੇ ਸੰਗ, ਲਪਟ ਰਹੋ ਰਸ ਲੋਭੀ ਪਤੰਗ। ਤੂੰ ਲੋਭੀ ਪਤੰਗਾ ਹੋ ਕੇ ਇਹ ਜਿਹੜੇ ਰਸ ਹੈ ਇਹਨਾਂ ਤੂੰ ਪਰੇਸ਼ਾਨ ਹੋ ਰਿਹਾ ਹੈ। ਮਹਾਰਾਜ ਜੀ ਕਹਿੰਦੇ, ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਰਾਮ ਨਾਮ ਜਪ ਹਿਰਦੇ ਮਾਹੇ। ਕਹਿੰਦੇ ਜਿਹੜਾ ਰਾਮ ਦਾ ਨਾਮ ਹੈ, ਹਿਰਦੇ ਦੇ ਵਿੱਚ ਆਪਣੇ ਵਿੱਚ ਉਹਨੂੰ ਜਪਣਾ ਕਰ। ਮਹਾਰਾਜ ਜੀ ਕਹਿੰਦੇ, ਨਾਨਕ ਪਦ ਸੇਤੀ ਘਰ ਜਾਹੇ। ਜਦ ਤੂੰ ਜਪੂਗਾ ਨਾ ਇਹ ਪਰਮੇਸ਼ਰ ਦਾ ਨਾਮ ਜੋ ਰਾਮ ਹੈ ਰਮਿਆ ਵਾ, ਕਹਿੰਦੇ ਫੇਰ ਨਾਨਕ ਪਦ ਸੇਤੀ ਘਰ ਜਾਏ, ਇੱਜ਼ਤ ਦੇ ਨਾਲ ਹੇ ਨਾਨਕ, ਤੂੰ ਆਪਣੇ ਘਰ, ਜਿਹੜਾ ਨਿਜ ਘਰ ਹੈ, ਉਹਦੇ ਵਿੱਚ ਫਿਰ ਇੱਜ਼ਤ ਨਾਲ ਪਹੁੰਚ ਜਾਵੇਂਗਾ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਮਹਾਰਾਜ ਜੀ ਦੀ ਬੜੀ ਬਖਸ਼ਿਸ਼ ਹੋਈ ਹੈ, ਚਾਰ ਪਦੇ ਸੰਪੂਰਨ ਹੋਏ ਹਨ। ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਹੈ। ਬੱਚਿਆਂ ਦਾ ਧੰਨਵਾਦ, ਜੋ ਪਾਠ ਸ਼ਰਵਣ ਕਰਦੇ ਹਨ, ਉਹਨਾਂ ਦਾ ਵੀ ਧੰਨਵਾਦ ਹੈ। ਬੱਚਿਆਂ ਕੋਲੋਂ, ਉਚਾਰਨ ਕਰਦਿਆਂ ਕੋਲੋਂ, ਬਾਣੀ ਦਾ ਸੇਵਾਵਾਂ ਕਰਦਿਆਂ ਕੋਲੋਂ ਗਲਤੀਆਂ ਏਕ ਨਹੀਂ ਅਨੇਕ ਹੋ ਜਾਂਦੀਆਂ ਹਨ, ਕਿਰਪਾ ਕਰਕੇ ਬਖਸ਼ ਲੈਣਾ ਜੀ। ਸੋਚ ਕੇ ਬਾਣੀ ਸੱਚਾ ਸੋਚ ਕੇ ਪ੍ਰਵਾਨ ਕਰੋ ਜੀ। ਤੇ ਕਥਾ ਨੂੰ ਇੱਥੇ ਵਿਰਾਮ ਦਿੰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।